ਅੱਜ ਜੀ ਆਪਾਂ ਸ਼ਬਦ ਕਰਾਂਗੇ ਕਰਤਾ ਪੁਰਖ, ਠੀਕ ਹੈ ਜੀ। ਮੂਲ ਮੰਤਰ ਚੋਂ ਜਿਹੜਾ ਤੀਜਾ ਸ਼ਬਦ ਆਂਦਾ, ਇੱਕ ਓੰਕਾਰ, ਜਿਹੜਾ ਸਤਨਾਮ ਤੇ ਫਿਰ ਕਰਤਾ ਪੁਰਖ। ਕਰਤਾ ਪੁਰਖ ਵੀ ਦੋ ਨੇ ਜੀ, ਇੱਕ ਕਰਤਾ ਤੇ ਦੂਜਾ ਪੁਰਖ। ਖੱਖੇ ਨੂੰ ਔਂਕੜ ਆਇਆ, ਠੀਕ ਹੈ ਜੀ। ਤੇ ਕਰਤਾ ਹੁੰਦਾ ਕੋਈ ਵੀ ਕੰਮ ਕਰਨ ਵਾਲਾ, ਕਿਰਿਆ ਕਰਨ ਵਾਲਾ, ਕਾਜ ਕਰਨ ਵਾਲਾ, ਭਾਵ ਦੁਨੀਆ ਨੂੰ ਬਣਾਉਣ ਵਾਲਾ, ਠੀਕ ਹੈ ਜੀ। ਕਰਤਾ ਸਭ ਕੁਝ ਜਿਹੜਾ ਰਿਜ਼ਕ ਚੱਲ ਰਿਹਾ ਉਹ ਪ੍ਰਭੂ ਪਰਮਾਤਮਾ ਕਰ ਰਿਹਾ, ਦੀਵਾਨ ਲਾ ਰਿਹਾ ਪ੍ਰਭੂ ਪਰਮਾਤਮਾ, ਪੈਦਾਇਸ਼ ਕਰ ਰਿਹਾ ਪ੍ਰਭੂ ਪਰਮਾਤਮਾ, ਮਨੁੱਖਾਂ ਦੀ ਨਹੀਂ ਪੂਰੀ ਸ੍ਰਿਸ਼ਟੀ ਦੀ ਸਾਂਭ ਸੰਭਾਲ ਕਰ ਰਿਹਾ ਪ੍ਰਭੂ ਪਰਮਾਤਮਾ, ਠੀਕ ਹੈ, ਕਰਤਾ ਹੈ। ਪੁਰਖ ਖੱਖੇ ਨੂੰ ਔਂਕੜ ਹੈ, ਇੱਕੋ ਇੱਕ ਉਹ ਜਿਹੜਾ ਮਰਦ ਹੈ, ਇੱਕੋ ਇੱਕ ਉਹ ਆਤਮਾ ਹੈ, ਇੱਕੋ ਇੱਕ ਉਹ ਨਰ ਹੈ, ਠੀਕ ਹੈ ਜੀ। ਤੇ ਪਰਮਾਤਮਾ ਦੇ ਵਿੱਚ ਹੀ ਜਿਹੜਾ ਹੈ ਤੁਸੀਂ ਦੇਖੋਗੇ ਪਰਮ ਤੇ ਆਤਮਾ, ਕਿਉਂਕਿ ਹਰ ਮਨੁੱਖ ਦੇ ਵਿੱਚ ਆਤਮਾ ਹੈ ਜੀ, ਤੇ ਉਹ ਪਰਮ ਆਤਮਾ ਹੈ, ਭਾਵ ਉਹ ਸ਼੍ਰੇਸ਼ਟ ਹੈ, ਉਹ ਪਹਿਲੀ ਹੈ, ਉਹ ਸ਼ੁਰੂਆਤ ਹੈ ਜੀ। ਜੇ ਆਪਾਂ ਹੁਣ ਸੋਚਿਆ ਜਾਵੇ ਪਰਮਾਤਮਾ, ਮੈਂ ਕਈ ਵਾਰ ਸੋਚਦਾ ਹੁੰਦਾ ਜੀ ਕਿ ਜਿਵੇਂ ਮੰਨ ਲਓ ਇੱਕ ਵੱਡਾ ਸਾਰਾ ਗੁਬਾਰਾ ਹੈ ਜਿਹਦੇ ਵਿੱਚ ਨਾ ਕਰੋੜਾਂ ਹੀ ਨਿੱਕੇ ਨਿੱਕੇ ਇੱਦਾਂ, ਜਿਵੇਂ ਇੱਕ ਸ਼ਾਲ ਦੇ ਵਿੱਚ ਨਹੀਂ ਹੁੰਦਾ ਜੀ, ਆਹ ਦੇਖੋ ਜਿਵੇਂ ਸ਼ਾਲ ਹੈ ਤੇ ਸਮਝ ਲਓ ਜਿਵੇਂ ਸ਼ਾਲ ਦੇ ਵਿੱਚ ਧਾਗੇ ਆ ਨਾ ਜੀ, ਇਹ ਹਰ ਇੱਕ ਧਾਗਾ ਤੁਸੀਂ ਸਮਝ ਲਓ ਵੀ ਇੱਕ ਇੱਕ ਮਨੁੱਖ ਦੇ ਨਾਲ ਜੁੜਿਆ ਹੋਇਆ, ਠੀਕ ਹੈ ਜੀ। ਆਹ ਜੇ ਆਪਾਂ ਗੱਲ ਕਰੀਏ ਪਰਮਾਤਮਾ ਦਾ ਇੱਕ ਇੱਕ ਧਾਗਾ ਇਹ ਮਨੁੱਖ ਹੈ ਜੀ, ਠੀਕ ਹੈ। ਇਹ ਸਾਨੂੰ ਵਧੀਆ ਐਗਜ਼ਾਮਪਲ ਮੈਂ ਤੁਹਾਨੂੰ ਦੇ ਸਕਦਾ ਕਿ ਇੱਦਾਂ ਸੋਚੋ ਕਿ ਸਾਰੇ ਦੇ ਸਾਰੇ ਮਨੁੱਖ ਜੁੜੇ ਹੋਏ ਆ ਜੀ, ਕਿਉਂਕਿ ਜਾ ਕੇ ਸਾਰੇ ਦੇ ਸਾਰੇ ਧਾਗੇ ਇਸ ਸ਼ਾਲ ਦੇ ਵਿੱਚ, ਇਸ ਖੇਸੀ ਦੇ ਵਿੱਚ, ਇਸ ਲੋਈ ਦੇ ਵਿੱਚ ਹੈ। ਆਪਾਂ ਨਾਮ ਧਾਗੇ ਕਹਿ ਦਿੰਦੇ ਹਾਂ, ਪਰ ਆਪਾਂ ਕਹਾਂਗੇ ਇਹ ਲੋਈ ਹੋਈ ਹੈ, ਠੀਕ ਹੈ ਜੀ। ਹੁਣ ਕਈ ਮਨੁੱਖ ਕਹਿਣ ਨਹੀਂ ਨਹੀਂ ਇਹ ਤਾਂ ਧਾਗੇ ਹੈ ਜੀ, ਪਰ ਨਹੀਂ, ਇਹ ਹੈ ਲੋਈ ਹੋਈ ਹੈ, ਇਹ ਹੈ ਖੇਸੀ ਹੋਈ ਹੈ ਜੀ। ਉਵੇਂ ਪਰਮਾਤਮਾ ਬਹੁਤ ਵੱਡਾ ਹੈ, ਸਾਡੀ ਸਮਝ ਵਿੱਚ ਨਹੀਂ ਹੈ। ਅਸੀਂ ਸਾਰੇ ਇਸ ਧਾਗੇ ਦੇ ਤਰ੍ਹਾਂ ਉਸ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ ਜੀ। ਉਹ ਪਰਮ ਹੈ, ਅਸੀਂ ਆਤਮਾ ਹੈ ਜੀ। ਉਹ ਸ਼ਾਲ ਹੈ, ਉਹ ਲੋਈ ਹੈ, ਅਸੀਂ ਧਾਗੇ ਹਾਂ ਜੀ। ਇਹ ਧਾਗੇ ਸਾਰੇ ਇਕੱਠੇ ਹੋ ਕੇ ਉਸ ਦੇ ਵਿੱਚ ਜੁੜੇ ਹੋਏ ਨੇ ਜੀ। ਇਹ ਪੁਰਖ ਵੀ ਇੱਦਾਂ ਹੀ ਹੈ ਜੀ। Gurbani ਵਿੱਚ ਬਹੁਤ ਸਾਰੇ ਇੱਦਾਂ ਦੇ ਸ਼ਬਦ ਆਉਣਗੇ ਜਿਹਦੇ ਵਿੱਚ ਪਰਮਾਤਮਾ ਨੂੰ ਪੁਰਖ ਦੇ ਨਾਂ ਨਾਲ ਹਸਬੈਂਡ ਵੀ ਕਿਹਾ ਗਿਆ, ਘਰ ਵਾਲਾ ਵੀ ਕਿਹਾ ਗਿਆ, ਤੇ ਮੌਤ ਨੂੰ ਲਾੜੀ ਵੀ ਕਿਹਾ ਗਿਆ, ਤੇ ਆਤਮਾ ਨੂੰ ਜਿਹੜਾ ਦੂਜੀ ਗੱਲ ਇੱਕ ਹੋਰ, ਮੈਂ ਸੌਰੀ ਇੱਧਰ ਉੱਧਰ ਜਾ ਰਿਹਾ। ਪੁਰਖ ਹਰ ਇਨਸਾਨ ਦੇ ਵਿੱਚ, ਸਾਡੇ ਸਾਰਿਆਂ ਦੇ ਅੰਦਰ, ਚਾਹੇ ਮੈਂ ਬੰਦਾ ਵੀ ਹਾਂ ਜੀ ਤੇ ਨਾਰੀ ਜਿਵੇਂ ਮੰਨ ਲਓ ਮੇਰੀ ਘਰ ਵਾਲੀ ਜਾਂ ਆਪਣੀਆਂ ਬੁੜੀਆਂ ਨੇ, ਕੋਈ ਮਾਂ ਭੈਣ, ਠੀਕ ਹੈ। ਆਪਾਂ ਕਹਿੰਦੇ ਹਾਂ ਕਿ ਮੈਂ ਬੰਦਾ ਹਾਂ, ਮੈਂ ਮਰਦ ਹਾਂ, ਮੈਂ ਪੁਰਖ ਹਾਂ, ਉਹ ਬੁੜੀ ਹੈ, ਪਰ ਨਹੀਂ, ਉਸ ਪਰਮਾਤਮਾ ਦੀ ਕਚਹਿਰੀ ਵਿੱਚ ਉਹ ਪਰਮਾਤਮਾ ਹੀ ਮਰਦ ਹੈ। ਆਪਾਂ ਸਾਰੀਆਂ ਦੀ ਸਾਰੀ ਇੱਕ ਆਤਮਾ ਰੂਪੀ ਇਸਤਰੀਆਂ ਨੇ, ਠੀਕ ਹੈ ਜੀ। ਮੈਂ ਚਾਹੇ ਦੁਨੀਆ ਦੇ ਵਿੱਚ ਮਰਦ ਦਿਸਣ ਲੱਗਾ ਕਿ ਯਾਰ ਦਾੜ੍ਹੀ ਮੁੱਛ ਆਈ ਵੀ ਹੈ, ਇਹ ਬੰਦਾ ਲੱਗਦਾ ਦੇਖਣ ਨੂੰ। ਅੱਜ ਲੋਕੀ ਬਹੁਤ ਕਨਫਿਊਜ਼ ਹੋਏ ਫਿਰਦੇ ਆ, ਤੁਹਾਨੂੰ ਪਤਾ ਜੀ, ਬੜੇ ਚਲੋ ਗੱਲ ਨਹੀਂ ਕਰਨਾ ਚਾਹੁੰਦਾ, ਆਪਣੇ ਆਪ ਨੂੰ ਕਈ ਬੰਦਾ ਸਮਝਦੇ ਆ ਜਾਂ ਬੰਦਾ ਹੋ ਕੇ ਬੁੜੀ ਸਮਝਦੇ ਆ, ਠੀਕ ਹੈ ਜੀ।
ਭੋਲੇ ਪੰਛੀ ਨੇ, ਮੈਂ ਮਹਾਰਾਜ ਉਹਨਾਂ ਨੂੰ ਸੁਮੱਤ ਬਖਸ਼ੇ, ਕਿਉਂਕਿ ਅੰਦਰ ਜਿਹੜੀ ਜੀਵ ਰੂਪੀ ਆਤਮਾ ਨਾ, ਉਹ ਖਸਮ ਦੀ ਘਰ ਵਾਲੀ ਹੈ, ਉਹ ਆਤਮਾ ਜਿਹੜੀ ਹੈ ਉਹ ਇਸਤਰੀ ਹੋਈ ਹੈ। ਮਰਦ ਜਾਂ ਪੁਰਖ ਇਸ ਦੁਨੀਆ ਵਿੱਚ ਇੱਕੋ ਹੀ ਹੈ ਜੀ, ਉਹ ਪ੍ਰਭੂ ਪਰਮਾਤਮਾ ਹੈ। ਅਸੀਂ ਉਸ ਪਰਮਾਤਮਾ ਦੇ ਵਿੱਚੋਂ ਨਿਕਲੇ ਹੋਏ ਹਾਂ, ਅਸੀਂ ਪਰਮਾਤਮਾ ਦੇ ਨਾਲ ਜੁੜੇ ਹੋਏ ਹਾਂ, ਅਸੀਂ ਪਰਮਾਤਮਾ ਦਾ ਅੰਸ਼ ਹਾਂ, ਠੀਕ ਹੈ। ਇਸ ਲਈ ਕਿਉਂਕਿ ਅਸੀਂ ਵਾਪਸ ਉਸ ਵਿੱਚ ਜਾ ਕੇ ਮਿਲਣਾ ਹੈ, ਵਾਪਸ ਉਸ ਵਿੱਚ ਜਾ ਕੇ ਰਲਣਾ ਹੈ, ਉਸ ਪਰਮਾਤਮਾ ਵਿੱਚ ਜਾ ਕੇ ਪਰਮਾਤਮਾ ਹੀ ਹੋ ਜਾਣਾ ਹੈ, ਉਸ ਖਸਮ ਨੂੰ ਜਾ ਕੇ ਮਿਲ ਲੈਣਾ ਹੈ ਜੀ। ਇਸ ਲਈ ਉਦੋਂ ਅਸੀਂ ਪੂਰੇ ਹੋ ਜਾਵਾਂਗੇ, ਹੁਣ ਅਸੀਂ ਅਧੂਰੇ ਹਾਂ, ਠੀਕ ਹੈ ਜੀ। ਤੇ ਇਸ ਲਈ ਸਾਰੇ ਦੇ ਸਾਰੇ ਇਸ ਦੁਨੀਆ ਦੇ ਵਿੱਚ ਜਿੰਨੇ ਵੀ ਕੋਈ ਆਪਣੇ ਆਪ ਨੂੰ ਬੰਦਾ ਕਹਿੰਦਾ, ਕੋਈ ਆਪਣੇ ਆਪ ਨੂੰ ਇਸਤਰੀ ਕਹਿ ਰਿਹਾ ਜਾਂ ਕੁਛ ਵੀ ਕਹਿ ਰਿਹਾ, ਜਾਂ ਪਸ਼ੂ ਪੰਛੀ ਨੇ ਸਾਰੇ, ਇਹ ਪ੍ਰਭੂ ਪਰਮਾਤਮਾ ਦੀ ਜੀਵ ਇਸਤਰੀ ਹੈ ਜੀ। ਜਿਹੜੀ ਆਤਮਾ ਸਾਡੇ ਅੰਦਰ ਆ ਨਾ, ਉਹ ਸਾਰੀ ਦੀ ਸਾਰੀ ਇਸਤਰੀ ਹੈ। ਮਰਦ ਇੱਕੋ ਇੱਕ ਪ੍ਰਭੂ ਪਰਮਾਤਮਾ ਹੈ। ਇਸ ਲਈ ਉਹ ਕਰਤਾ ਪੁਰਖ, ਖੱਖੇ ਨੂੰ ਔਂਕੜ ਲਿਖਿਆ ਕਿ ਇੱਕੋ ਇੱਕ ਹੈ। ਜ਼ਿਆਦਾਤਰ ਜਦੋਂ ਔਂਕੜ ਆਵੇਗਾ ਨਾ ਜੀ, ਆਪਾਂ ਬਹੁਤ ਵਾਰ ਦੇਖਾਂਗੇ। ਤੇ ਚਲੋ ਤੁਹਾਨੂੰ ਔਂਕੜ ਤੇ ਸਿਹਾਰੀ ਦੀ ਗੱਲ ਦੱਸ ਦਿੰਦਾ। ਸਿਹਾਰੀ ਦੇ ਜ਼ਿਆਦਾਤਰ ਅਰਥ ਇਹ ਹੁੰਦੇ ਕਿਸੇ ਚੀਜ਼ ਦੇ ਵਿੱਚ, ਠੀਕ ਹੈ। ਔਂਕੜ ਦਾ ਅਰਥ ਜੀ ਜ਼ਿਆਦਾਤਰ, ਇਹ ਨਹੀਂ ਵੀ ਹਰ ਵਾਰੀ, ਜ਼ਿਆਦਾਤਰ ਜਦੋਂ ਕਿਸੇ ਸ਼ਬਦ ਦੇ ਐਂਡ ਵਿੱਚ ਔਂਕੜ ਆਉਂਦਾ, ਉਹ ਇੱਕੋ ਇੱਕ ਨੂੰ ਦਰਸਾ ਰਿਹਾ ਕਿ ਉੱਥੇ ਹੋਰ ਦੂਸਰਾ ਕੋਈ ਨਹੀਂ ਹੈ, ਉਹ ਇੱਕੋ ਇੱਕ ਹੈ ਜੀ। ਇਸ ਲਈ ਕਰਤਾ ਪੁਰਖ ਨੂੰ ਪੱਪੇ ਨੂੰ ਔਂਕੜ, ਰਾਰਾ ਖੱਖੇ ਨੂੰ ਔਂਕੜ ਆਇਆ ਕਿ ਦੁਨੀਆ ਨੂੰ ਕਰਨ ਵਾਲਾ ਜੋ ਇੱਕੋ ਇੱਕ ਹੈ, ਉਹ ਅਕਾਲ ਪੁਰਖ ਹੈ ਜੀ, ਠੀਕ ਹੈ। ਤੇ ਇਹ ਜਿਹੜਾ ਕਰਤਾ ਪੁਰਖ ਹੈ, ਇਹ ਬਹੁਤ ਸਾਰੇ ਲੋਕ ਜਿਹੜੇ ਮਜ਼ਾਕ ਉਡਾਉਂਦੇ ਨੇ ਜਾਂ ਪੁੱਛਦੇ ਨੇ, ਹਨਾ, ਕਿ ਕਈ ਕਹਿੰਦੇ ਨੇ ਪਰਮਾਤਮਾ ਜਾਨਵਰ ਹੈ, ਪੰਛੀ ਹੈ, ਮਨੁੱਖ ਹੈ, ਮਰਦ ਹੈ, ਔਰਤ ਹੈ, ਜਾਂ ਪਰਮਾਤਮਾ ਹੈ ਕੀ? ਇਹ ਉਹਨਾਂ ਸਵਾਲਾਂ ਦਾ ਜਵਾਬ ਹੈ ਕਿ ਪ੍ਰਭੂ ਪਰਮਾਤਮਾ ਜਿਹੜਾ ਹੈ ਉਹ ਇਕੱਲਾ ਹੀ ਮਰਦ ਹੈ, ਇਕੱਲਾ ਹੀ ਹੈ ਜੋ ਸ੍ਰੇਸ਼ਟ ਹੈ, ਜੋ ਪਿਓਰ ਹੈ। ਅਸੀਂ ਸਾਰੀਆਂ ਉਸ ਦੀ ਜੀਵ ਆਤਮਾ ਹਨ। ਇਸ ਲਈ ਲੜਨ ਦੀ ਬਜਾਏ ਫਿਰ ਮੈਂ ਗੱਲ ਕਰਦਾ, ਜਦੋਂ ਪਿਆਰ ਅਸੀਂ ਜੇ ਪਾਉਣਾ ਚਾਹੁੰਦੇ ਹਾਂ, ਜੇ ਆਪਣੇ ਆਪ ਨੂੰ ਇੱਕ ਜੀਵ ਰੂਪੀ ਆਤਮਾ ਇਸਤਰੀ ਮੰਨਾਂਗੇ, ਤੇ ਸਾਡੇ ਸਾਹਮਣੇ ਸੁਰਤ ਵਿੱਚ ਜਿਹੜੀ ਪਹਿਲਾਂ ਵੀ ਗੱਲ ਕਹੀ ਸੀਗੀ, ਮੈਂ ਬੈਠਾ, ਮੇਰੇ ਨਾਲ ਮੇਰਾ ਯਾਰ Nanak ਬੈਠਾ, ਮੇਰਾ ਬਾਬਾ Nanak ਬੈਠਾ, ਮੇਰਾ ਭਰਾ Nanak ਬੈਠਾ, ਜਿਸ ਨੇ ਮੇਰੀ ਬਾਂਹ ਪਕੜੀ ਹੈ, ਤੇ ਅਸੀਂ ਦੋਨੇ ਉਸ ਪ੍ਰਭੂ ਪਰਮਾਤਮਾ ਦੇ ਸਾਹਮਣੇ ਬੈਠੇ ਹਾਂ। ਸ਼ਬਦ ਮੇਰੇ Guru Nanak ਦਾ ਹੈ, ਬੋਲ ਮੈਂ ਰਿਹਾ ਤਾਂ ਕਿ ਮੇਰੀ ਸਾਂਝ ਮੇਰੇ ਉਸ ਖਸਮ ਦੇ ਨਾਲ ਪੈ ਜਾਏ, ਠੀਕ ਆ। ਹਾਲਾਂਕਿ ਮੈਂ ਮਰਦ ਹਾਂ, ਸਾਂਝ ਮੈਂ ਆਪਣੇ ਖਸਮ ਨਾਲ ਪਾਣੀ ਹੈ। ਬਾਣੀ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਸ਼ਬਦ ਆਉਂਦੇ ਨੇ, ਜੇ ਚੀਜ਼ ਨੂੰ ਮੰਨ ਵੀ ਲਈਏ ਤਾਂ ਕੋਈ ਇਹ 'ਚ ਦੁਰਾਹਾ ਨਹੀਂ, ਲੜਨ ਵਾਲੀ ਲੋੜ ਨਹੀਂ ਹੈ, ਠੀਕ ਹੈ। ਆਪਣੀ ਹਉਮੈ ਵਿੱਚ ਅਸੀਂ ਕਹੀਏ ਵੀ ਨਹੀਂ ਮੈਂ ਹੀ ਮਰਦ ਪ੍ਰਧਾਨ ਹਾਂ, ਤੇ ਕੋਈ ਟੈਨਸ਼ਨ ਨਹੀਂ ਹੈ, ਉਸ ਦੇ ਨਾਲ ਸੱਚਾਈ ਨਹੀਂ ਬਦਲੇਗੀ। ਮਨ ਨੂੰ ਸੰਤੁਸ਼ਟੀ ਲੈ ਕੇ ਆਉਣੀ ਹੈ, ਜਿਵੇਂ ਤੁਹਾਡੇ ਮਨ ਨੂੰ ਸੰਤੁਸ਼ਟੀ ਮਿਲਦੀ ਹੈ, ਪਰ ਜਿਹੜੇ ਅਰਥ ਨਿਕਲਣਗੇ, ਠੀਕ ਹੈ, ਉਹ ਇਹੀ ਰਹਿਣਗੇ। ਤੇ ਇੱਕ ਮੈਂ ਤੁਹਾਨੂੰ ਸ਼ਬਦ ਦੀ ਉਦਾਹਰਨ ਵੀ ਇੱਥੇ ਦਿੱਤੀ ਹੈ ਕਿ ਇਸ ਜੱਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ, ਸਭ ਘਟ ਭੋਗਵੈ ਅਲਿਪਤ ਰਹੇ ਅਲਖ ਨਾ ਲਖਣਾ ਜਾਈ। ਇਹ Guru Granth Sahib Ji ਦੇ ਅੰਗ ਨੰਬਰ 592 ਦੇ ਉੱਪਰ ਜਿਹੜੀ ਇਹ ਪੰਕਤੀ ਤੇ ਸ਼ਬਦ ਆਉਂਦਾ ਜੀ ਕਿ ਇਸ ਦੁਨੀਆ ਦੇ ਵਿੱਚ ਜੇ ਕੋਈ ਮਰਦ ਹੈ, ਜੇ ਕੋਈ ਪਤੀ ਹੈ, ਉਹ ਇੱਕੋ ਇੱਕ ਪ੍ਰਭੂ ਪਰਮਾਤਮਾ ਹੈ। ਬਾਕੀ ਸਾਰੀ ਦੀ ਸਾਰੀ ਸ੍ਰਿਸ਼ਟੀ ਜਿਹੜੀ ਹੈ ਉਸ ਪਰਮਾਤਮਾ ਦੀਆਂ ਇਸਤਰੀਆਂ ਹਨ। ਉਹ ਪ੍ਰਭੂ ਪਰਮਾਤਮਾ ਸਾਰੇ ਸਰੀਰਾਂ ਵਿੱਚ ਵਿਆਪਕ ਹੈ, ਸਭ ਘਟ ਭੋਗਵੇ, ਅਲਿਪਤ ਰਹੇ ਭਾਵ ਉਹ ਨਿਰਲੇਪ ਰਹਿੰਦਾ ਹੈ, ਠੀਕ ਹੈ ਜੀ। ਅਲਖ ਨਾ ਲਖਿਆ ਜਾਈ ਭਾਵ ਉਹ ਅਲੱਖ ਪ੍ਰਭੂ ਸਾਡੀ ਸਮਝ ਤੋਂ ਬਾਹਰ ਹੈ, ਇਸ ਲਈ ਉਸ ਨੂੰ ਸਮਝ ਨਹੀਂ ਸਕਦੇ ਪ੍ਰਭੂ ਪਰਮਾਤਮਾ ਨੂੰ। ਇਸ ਲਈ ਉਸ ਨੂੰ ਸਮਝਣ ਦੀ ਬਜਾਏ ਅਸੀਂ ਕੋਸ਼ਿਸ਼ ਕਰੀਏ ਕਿ ਆਪਣੇ ਆਪ ਨੂੰ ਸਮਝੀਏ ਕਿ ਮੇਰੇ 'ਚ ਕਿੰਨੀਆਂ ਕੁ ਬੁਰਾਈਆਂ ਨੇ, ਕਿੰਨੀਆਂ ਕੁ ਚੰਗੀਆਂ ਨੇ, ਜਾਂ ਮੈਂ ਹੋਰ ਕਿੰਨਾ ਵਧੀਆ ਹੋ ਸਕਦਾ, ਕਿਵੇਂ ਉਸ ਦੇ ਨਾਲ ਪ੍ਰੀਤ ਪਾ ਸਕਦਾ। ਅਸੀਂ ਇਸ ਚੀਜ਼ ਦੇ ਉੱਪਰ ਫੋਕਸ ਕਰਨਾ ਹੈ। ਹਾਂ, ਜਦੋਂ ਅਸੀਂ ਮੰਤਰ ਨੂੰ ਪੜ੍ਹਨਾ, ਜੇ ਆਪਾਂ ਗੱਲ ਕੀਤੀ ਸੀ ਨਾ ਜੀ, ਮੂਲ ਮੰਤਰ ਹੈ ਕਿ ਇੱਕ ਬੜਾ ਸ਼ਕਤੀਸ਼ਾਲੀ ਮੰਤਰ ਹੈ। ਜਦੋਂ ਅਸੀਂ ਇਸ ਨੂੰ ਪੜ੍ਹਨਾ ਹੈ, ਜਦੋਂ ਇੱਕ ਓੰਕਾਰ ਕਹਿਣਾ ਵੀ ਵਾਹ ਮੇਰੇ ਮਾਲਕਾ, ਸੋਚੋ ਕਿ ਪੂਰੀ ਦੀ ਪੂਰੀ ਦੁਨੀਆ ਜਿਵੇਂ ਇੱਕ ਬੀਜ ਦੇ ਉੱਪਰ ਦਰਖਤ ਉੱਗਦਾ ਹੁੰਦਾ ਨਾ, ਇੱਦਾਂ ਦੇਖੋ ਕਿ ਇੱਕ ਪ੍ਰਭੂ ਪਰਮਾਤਮਾ ਤੋਂ ਜਾਂ ਇੱਕ ਸ਼ੌਲ ਦੀ ਜਿਹੜੀ ਹੈ ਜਿਵੇਂ ਇਹਦੀਆਂ ਡੰਡੀਆਂ ਨਿਕਲ ਰਹੀਆਂ ਨੇ, ਇਹ ਦੇਖੋ ਕਿ ਉਸ ਪ੍ਰਭੂ ਪਰਮਾਤਮਾ ਤੋਂ ਦੁਨੀਆ ਚੱਲ ਰਹੀ ਹੈ ਜੀ, ਗੈਲੈਕਸੀਆਂ ਚੱਲ ਰਹੀਆਂ। ਇੱਕ ਓੰਕਾਰ ਸਤਨਾਮ, ਮੇਰਿਆ ਮਾਲਕਾ ਤੇਰਾ ਨਾਮ ਹੀ ਤੇਰੀ ਹੋਂਦ ਹੈ, ਤੇਰੇ ਕੰਮ ਜਿਹੜੇ ਤੂੰ ਕਰ ਰਿਹਾ ਇਹੀ ਤੇਰੀ ਹੋਂਦ ਹੈ, ਦੁਨੀਆ ਬਣਾਈ ਹੀ ਤੇਰੀ ਹੋਂਦ ਹੈ। ਕਰਤਾ ਪੁਰਖ ਤੂੰ ਸਭ ਕੁਝ ਕਰਨਾ ਨਾ ਮੇਰੇ ਮਾਲਕਾ, ਤੂੰ ਹੀ ਤੂੰ ਹੀ ਹੈ, ਤੂੰ ਮੇਰਾ ਖਸਮ ਹੈ। ਇਹ ਜਿਉਂ-ਜਿਉਂ ਆਪਾਂ ਕਰੀ ਜਾਣਾ, ਦਿਮਾਗੀ ਰੂਪੀ ਜਿਹੜੀ ਆਪਾਂ ਜਗ੍ਹਾ ਬਣਾਈ ਸੀ ਨਾ, ਜੋ ਤੁਸੀਂ ਜਗ੍ਹਾ ਬਣਾਈ ਸੀ ਆਪਣੇ ਲਈ, ਮੈਂ ਫਿਰ ਦੱਸ ਦੇਵਾਂ ਕਿ ਮੇਰੀ ਜਗ੍ਹਾ ਤਾਂ ਇਹ ਸੀ ਕਿ ਮੈਂ ਬੈਠਾ ਹਾਂ ਉਸ ਅਸਮਾਨ ਦੇ ਵਿੱਚ, ਤਾਰੇ ਦੂਰ ਦੂਰ ਚਮਕ ਰਹੇ ਨੇ, ਮੈਂ ਬੈਠਾ, ਮੇਰਾ Guru Nanak ਮੇਰੇ ਨਾਲ ਬੈਠਾ ਹੈ, ਜਿਸ ਨੇ ਮੇਰੀ ਬਾਂਹ ਫੜੀ ਹੈ, ਸ਼ਬਦ ਮੇਰਾ ਹੈ, ਸ਼ਬਦ Guru Nanak ਦਾ, ਮਾਫ ਕਰਨਾ ਜੀ, ਬੋਲ ਮੇਰੇ ਨੇ, ਤਾਂ ਕਿ ਮੇਰੀ ਸਾਂਝ ਜਿਹੜੀ ਉਸ ਪ੍ਰਭੂ ਪਰਮਾਤਮਾ ਨਾਲ ਪੈ ਜਾਏ, ਠੀਕ ਹੈ। ਤੇ ਜਦੋਂ ਮੰਤਰ ਪੜ੍ਹਨਾ, ਪਹਿਲਾਂ ਵੀ ਦੱਸਿਆ ਸੀ ਤਿੰਨ ਚੀਜ਼ਾਂ ਜ਼ਰੂਰੀ ਹੈ ਜੀ, ਇਸ਼ਟ ਪ੍ਰਭੂ ਪਰਮਾਤਮਾ, ਦੂਸਰਾ ਮੰਤਰ ਦੇ ਅਰਥ ਸਮਝਣੇ, ਤੇ ਜਦੋਂ ਬੋਲਣੇ ਉਸ ਅਰਥਾਂ ਨੂੰ ਨਾਲ ਲੈ ਕੇ ਬੋਲਣਾ, ਤੇ ਉਹਨਾਂ ਅਰਥਾਂ ਨੂੰ ਬਾਅਦ ਚੋਂ ਆਪਣੇ ਅੰਦਰ ਪ੍ਰਗਟ ਕਰਨਾ। ਤੇ ਕੱਲ੍ਹ ਨੂੰ ਜਦੋਂ ਤੁਸੀਂ ਕੋਈ ਵੀ ਕੰਮ ਕਰੋ, ਇਹ ਕਹੋ ਕਿ ਮਾਲਕਾ ਮੈਂ ਨਹੀਂ ਕੁਛ ਕਰਨ ਵਾਲਾ, ਤੂੰ ਕੀਤਾ ਹੈ ਸਭ ਕੁਛ। ਉਸ ਅਕਾਲ ਪੁਰਖ ਨੂੰ ਕ੍ਰੈਡਿਟ ਦਿਓ। ਹੌਲੀ ਹੌਲੀ ਜਿਹੜੀ ਸਾਡੀ ਹਉਮੈ ਹੈ, ਜਿਹੜੀ ਮੈਂ ਹੈ ਨਾ, ਉਹ ਮਰ ਜਾਏਗੀ, ਠੀਕ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਜੀ, ਇਹ ਸੀ ਕਰਤਾ ਪੁਰਖ ਜਿਹੜਾ ਕਿ 9ਵੇਂ ਪੇਜ ਦੇ ਉੱਪਰ ਹੈ ਜਿਸ ਕਿਤਾਬ ਦੇ ਵਿੱਚ। ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ। Waheguru Ji Ka Khalsa, Waheguru Ji Ki Fateh ਜੀ।